ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਮੰਗਲਵਾਰ ਦਾ ਦਿਨ ਆ ਤੇ ਟਾਈਮ ਇੱਥੇ ਹੋ ਗਿਆ ਆ ਦੁਪਹਿਰ ਦੇ ਚਾਰ ਵਜੇ ਦਾ। ਇੱਧਰ ਮੈਂ ਸਬਜ਼ੀ ਬਣਾ ਲਈ ਆ, ਅੱਜ ਬਣਾਈ ਆ ਛੋਲੇ ਪਨੀਰ ਤੇ ਇੱਧਰ ਮੈਂ ਬਣਾਈ ਆ ਦਾਲ ਧੋਵੀਂ ਮੂੰਗੀ ਦੀ, ਕਿਉਂਕਿ ਮੇਰੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੈ, ਗਲਾ ਵਗੈਰਾ ਖਰਾਬ ਹੈ, ਖੰਘ ਹੋਈ ਪਈ ਹੈ ਤੇ ਇਸ ਕਰਕੇ ਮੈਂ ਕਿਹਾ ਮੈਂ ਪਨੀਰ ਵਾਲੀ ਸਬਜ਼ੀ ਨਹੀਂ ਖਾਂਦੀ, ਕਿਉਂਕਿ ਮੌਸਮੀ ਵਾਇਰਲ ਜਿਹਾ ਬਹੁਤ ਹੋਇਆ ਪਿਆ ਨਾ ਹੁਣ। ਕਦੇ ਤਾਂ ਹੋ ਜਾਂਦੇ ਆ ਬੱਦਲ, ਕਦੇ ਹੋ ਜਾਂਦੀ ਹੈ ਬਹੁਤ ਜ਼ਿਆਦਾ ਗਰਮੀ ਤੇ ਕਦੇ ਠੰਡੀ ਹਵਾ ਚੱਲਣ ਲੱਗ ਜਾਂਦੀ ਆ। ਬਾਕੀ ਮੈਂ ਜਿਸ ਦਿਨ ਫਰਸ਼ਾਂ ਵਗੈਰਾ ਧੋਤੀਆਂ ਉਸ ਦਿਨ ਹੋ ਸਕਦਾ ਵੀ ਗਰਮ ਸਰਦ ਹੋ ਗਈ, ਉਸ ਕਰਕੇ ਹੋ ਗਿਆ ਜਾਂ ਵੈਸੇ ਹੋ ਗਿਆ ਮੌਸਮੀ ਵਾਇਰਲ ਕਰਕੇ, ਇਹ ਤਾਂ ਕੁਛ ਪਤਾ ਨਹੀਂ ਜੀ। ਤੇ ਇਸ ਕਰਕੇ ਮੈਂ ਆਪਦੇ ਵਾਸਤੇ ਦਾਲ ਹੀ ਬਣਾਈ ਹੈ। ਮੈਂ ਕਿਹਾ ਮੈਂ ਬਿਨਾਂ ਤੜਕੇ ਦੀ ਦਾਲ ਖਾਊਂਗੀ। ਤੇ ਇੱਧਰ ਲਈਆਂ ਖੰਜੂਰਾਂ, ਆ ਦੇਖੋ ਕਿੰਨੀਆਂ ਵਧੀਆ ਖੰਜੂਰਾਂ ਜਿਹੜੀਆਂ ਲਈਆਂ ਖੰਜੂਰਾਂ ਦੇਖੋ ਇਸ ਤਰ੍ਹਾਂ ਵਿਕਣੀਆਂ ਆਈਆਂ ਸੀਗੀਆਂ ਪਿੰਡ ਦੇ ਵਿੱਚ ਤੇ ਡੈਡੀ ਜੀ ਲੈ ਕੇ ਆਏ ਹੁਣੇ। ਮੀਂਹ ਪੈ ਕੇ ਹਟਿਆ ਆ ਤੇ ਮੌਸਮ ਵਧੀਆ ਹੋ ਗਿਆ, ਹੁਣ ਠੰਡਾ ਹੋ ਗਿਆ ਆ। ਤੇ ਹੁਣ ਆਪਾਂ ਇਸ ਨੂੰ ਧੋ ਕੇ ਰੱਖਦੇ ਹਾਂ। ਜੀ ਮੀਂਹ ਪੈਣ ਤੋਂ ਬਾਅਦ ਬਾਹਰ ਦਾ ਨਜ਼ਾਰਾ, ਗਲੀਆਂ 'ਚ ਪਾਣੀ ਖੜ ਗਿਆ। ਅੱਜ ਮੀਂਹ ਪੈਣ ਦੇ ਘਰੇ ਪੱਠੇ ਬਣ ਗਏ ਹੈ, ਪੱਠੇ ਵੱਢ ਲਏ ਆ।
ਦੋ ਸੱਦੇ ਉਧਰੋਂ ਲੈ ਗਏ, ਬਾਕੀ ਹੋਰ ਇਹਨੇ ਕੋਈ ਉੱਥੇ ਘਾਹ ਵੱਢ ਲੈਂਦੇ।
ਚਲੋ ਵਧੀਆ, ਨਾਲੇ ਜਗ੍ਹਾ ਖਾਲੀ ਹੋ ਗਈ, ਜਗ੍ਹਾ ਖਾਲੀ ਹੋ ਜੂਗੀ ਨਾਲੇ, ਹਨਾ। ਘਾਹ ਵੀ ਬਹੁਤ ਹੋਇਆ ਪਿਆ। ਲਓ ਜੀ, ਟਾਈਮ ਹੋ ਗਿਆ ਹੁਣ ਪੰਜ ਵਜੇ ਦਾ ਤੇ ਦਿਨ ਹੋ ਗਿਆ ਜੀ ਬੁੱਧਵਾਰ। ਬੁੱਧਵਾਰ ਸ਼ਾਮ ਦੇ ਪੰਜ ਵਜੇ ਦਾ ਟਾਈਮ ਹੋਣ ਵਾਲਾ ਤੇ ਟਿਊਸ਼ਨ ਵਾਲੇ ਬੱਚੇ ਆਉਣ ਵਾਲੇ ਆ। ਤੇ ਹੁਣ ਮੈਂ ਵੇਟ ਕਰ ਰਹੀ ਸੀਗੀ, ਲੈ ਰਹੀ ਸੀਗੀ ਹਵਾ, ਕਿਉਂਕਿ ਗਰਮੀ ਹੁਮਸ ਬਹੁਤ ਜ਼ਿਆਦਾ ਹੋਈ ਪਈ ਆ। ਤੇ ਅੱਜ ਮੈਂ ਸਵੇਰ ਦਾ ਵਲੌਗ ਬਿਲਕੁਲ ਨਹੀਂ ਸ਼ੂਟ ਕਰ ਪਾਈ। ਕਿਉਂ ਨਹੀਂ ਕਰ ਪਾਈ ਇਹ ਵੀ ਦੱਸੂਗੀ ਤੁਹਾਨੂੰ ਰੀਜਨ 'ਚ ਕੀ ਗੱਲ ਹੋਈ, ਕਿਉਂ ਨਹੀਂ ਕਰ ਪਾਈ। ਤੇ ਬਣੇ ਰਹੋ ਵਲੌਗ ਦੇ ਵਿੱਚ ਤੇ ਥੋੜ੍ਹੇ ਟਾਈਮ ਬਾਅਦ ਮਿਲਾਂਗੇ ਆਪਾਂ ਜੀ। ਸਕੂਲੋਂ ਮਿਲੇ ਆ ਇਹ
ਗਰੀਬ ਨੂੰ ਲਿਆ ਆ।
ਕਿ ਘਰੋਂ ਲੈ ਕੇ ਆਏ?
ਕਹਾਣੀ ਵਾਲਿਆਂ ਨੂੰ।
ਅੱਛਾ, ਕਿਸੇ ਦੇ ਘਰੋਂ ਲਿਆ ਕੇ ਦਿੱਤੀ ਸਾਨੂੰ ਗੁਲਾਬ ਦੀ ਕਲਮ ਹੈ। ਥੱਲੇ ਕੂਲਰ ਸਾਰਾ ਕੁਝ ਸਿੱਟੀ ਜਾਂਦਾ। ਡੂ ਬੇਟਾ ਡੂ, ਆ ਮਕੈਨਿਕ ਪਹਿਲਾਂ ਤਿਆਰ ਰਹਿੰਦਾ, ਕਰ ਆਪਣਾ ਦੇਖੋ ਵਰਕ। ਇਹ ਗੁਲਾਬ ਦੀਆਂ ਕਲਮਾਂ ਲਾਉਣੀਆਂ, ਐਲੋਵੀਰਾ ਲਾ ਕੇ ਫੇਰ ਫਿਰ ਤੈਨੂੰ ਬਾਅਦ ਚ ਦੱਸਾਂਗੇ ਕਿਵੇਂ ਲਾਈ ਦੀਆਂ, ਠੀਕ ਹੈ। ਹੁਣ ਲਿਖੋ ਮਾ ਈ ਮਾ ਈ ਮਾ ਈ।
ਲਓ ਲਓ, ਸਾਰੇ ਅੱਡ ਅੱਡ ਕਰਕੇ ਲਾਉਂਗੇ, ਬਾਵਾ ਹੋ ਜਾਣਗੇ ਨਾ।
ਇਹ ਤਾਂ ਪਤਾ ਲੱਗੂ ਕਿੰਨੇ ਹੁੰਦੇ ਆ।
ਨਹੀਂ ਅੱਗੇ ਹੋਏਗੀ। ਆਪਾਂ ਉਹ ਅੰਗੂਰਾਂ ਦੀ ਵੇਲ ਤੇ ਵੀ ਐਲੋਵੀਰਾ ਹੀ ਲਾਇਆ ਸੀ। ਇਹ ਲਿਆਂਦਾ ਐਲੋਵੀਰਾ ਕੱਟ ਕੇ, ਤੇ ਇਸ ਦਾ ਰਸ ਜਿਹੜਾ ਰਸ ਹੀ ਲਾਉਂਦੇ ਹੁੰਦੇ ਆ ਨਾ, ਰਸ ਲਾ ਦਾਂਗੇ ਕਲਮਾਂ ਤੇ, ਜਿਸ ਨਾਲ ਕਲਮਾਂ ਜਿਹੜੀਆਂ ਬਹੁਤ ਵਧੀਆ ਲੱਗ ਜਾਂਦੀਆਂ ਆ। ਉਰੇ ਆ ਤਾਂ ਸਹੀ, ਲੈ ਫਿਰ ਨੂਰ ਤੂੰ ਲੈ ਲਾ। ਉਹ ਗਈ ਬੇਟਾ ਇੱਧਰ ਜੀ, ਹਾਂ ਗਈ, ਇੱਧਰ ਜਾਂਦੀ ਆ।
ਇੱਥੇ ਹੀ ਹੋਣੀ ਹੈ ਤਾਈ। ਆ ਕੀ ਪੈਨਸਲਾਂ?
ਲਓ ਜੀ, ਟਾਈਮ ਹੋ ਗਿਆ ਨੌ ਵਜੇ ਦਾ ਤੇ ਹੁਣ ਆਪਾਂ ਫ੍ਰੀ ਹੋ ਗਏ ਆ। ਤੇ ਅੱਜ ਸਵੇਰ ਦਾ ਆਪਾਂ ਵਲੌਗ ਬਣਾ ਨਹੀਂ ਪਾਏ, ਕਿਉਂਕਿ ਇੱਕ ਤਾਂ ਰਾਤ ਲੱਗ ਗਿਆ ਲਾਈਟ ਦਾ ਕੱਟ ਤੇ ਨੀਂਦ ਬੜੀ ਖਰਾਬ ਹੋਈ ਹੈ ਨਾ। ਲਾਈਟ ਦਾ ਕੱਟ ਲੱਗ ਗਿਆ ਤੇ ਸਵੇਰੇ ਜਿਹੜੀ ਆ ਲਾਈਟ ਆਈ ਆ ਗਿਆਰਾਂ ਵਜੇ ਦੇ ਨੇੜੇ ਹੈ ਨਾ। ਤੇ ਜਿਹੜੇ ਸਵੇਰ ਦੇ ਰੂਟੀਨ ਦੇ ਕੰਮ ਸੀਗੇ ਉਹ ਸਾਰੇ ਅਪਸੈਟ ਜਿਹੇ ਹੋ ਗਏ, ਜਿੱਦਾਂ ਕਿ ਵਾਸ਼ਿੰਗ ਮਸ਼ੀਨ ਚਲਾਉਣੀ ਵਗੈਰਾ ਸਾਰੇ ਕੰਮ ਜਿਹੜੇ ਆ ਉਹ ਅਪਸੈਟ ਜਿਹੇ ਹੋ ਗਏ। ਦੂਸਰਾ ਇਹ ਸੀਗਾ ਕਿ ਮੇਰੀ ਦੋ ਚਾਰ ਦਿਨ ਹੋ ਗਏ ਥੋੜ੍ਹੀ ਥੋੜ੍ਹੀ ਤਬੀਅਤ ਠੀਕ ਨਹੀਂ ਚੱਲ ਰਹੀ ਸੀ, ਖੰਘ ਵਗੈਰਾ ਚਾ ਹੋ ਰਹੀ ਸੀਗੀ ਅਤੇ ਮੈਂ ਥੋੜ੍ਹਾ ਅਲਗਰਜ਼ਪੁਣਾ ਜਿਹਾ ਕਰ ਗਈ ਸੀਗੀ। ਅਤੇ ਕਿਉਂਕਿ ਮੈਂ ਉਸ ਦਿਨ ਜਿਸ ਦਿਨ ਫਰਸ਼ਾਂ ਵਗੈਰਾ ਧੋਤੀਆਂ ਆ, ਹਾਲਾਂਕਿ ਮੈਂ ਜਿਹੜਾ ਘੜੇ ਦਾ ਪਾਣੀ ਹੀ ਪੀਤਾ ਆ, ਪਰ ਉਸ ਤੋਂ ਪਹਿਲਾਂ ਮੈਂ ਲਾਏ ਸੀਗੇ ਜਾਲੇ ਵਗੈਰਾ, ਅਤੇ ਇਸ ਕਰਕੇ ਗਰਮ ਸਰਦ ਤਾਂ ਮੈਂ ਹੋਈ ਨਹੀਂ ਗੀ, ਪਰ ਜਾਲੇ ਵਗੈਰਾ ਲਾਉਣ ਨਾਲ ਹੋ ਸਕਦਾ ਵੀ ਮੈਨੂੰ ਡਸਟਿੰਗ ਨਾਲ ਅਲਰਜੀ ਵਗੈਰਾ ਹੋ ਗਈ, ਕਿਉਂਕਿ ਮੈਂ ਮੂੰਹ 'ਤੇ ਕਵਰ ਵਗੈਰਾ ਕੁਛ ਨਹੀਂ ਕੀਤਾ ਸੀਗਾ ਹੈ ਨਾ, ਵੀ ਜਿੱਦਾਂ ਮੂੰਹ ਨੱਕ 'ਤੇ ਕੱਪੜਾ ਬੰਨ੍ਹ ਲਈਏ ਤਾਂ ਡ ਜਿਹੜੇ ਜਾਲੇ ਵਗੈਰਾ ਦੀ ਡਸਟੀ ਡਸਟ ਹੁੰਦੀ ਆ ਉਹ ਨਹੀਂ ਪੈਂਦੀ ਗੀ ਨਾ, ਅਤੇ ਉਹਦੇ ਨਾਲ ਮੈਨੂੰ ਥੋੜ੍ਹਾ ਜਿਹਾ ਜਿਵੇਂ ਕਿ ਖੰਘ ਵਗੈਰਾ ਹੋ ਗਈ। ਉਹ ਫਿਰ ਮੈਂ ਥੋੜ੍ਹੀ ਜਿਹੀ ਬਸ ਅਲਰ ਅਲਗਰਜ਼ਪੁਣਾ ਜਿਹਾ ਕਰਦੀ ਰਹੀ ਅਤੇ ਤਿੰਨਾਂ ਚਾਰਾਂ ਦਿਨਾਂ 'ਚ ਜ਼ਿਆਦਾ ਵੱਧ ਗਈ ਅਤੇ ਰਾਤ ਤਾਂ ਬਹੁਤ ਜ਼ਿਆਦਾ ਬਸ ਆਈ ਗਈ, ਫਿਰ ਨੀਂਦ ਨਹੀਂ ਆਈ। ਇੱਕ ਵਜੇ ਤੋਂ ਬਾਅਦ ਜਾ ਕੇ ਨੀਂਦ ਆਈ, ਉਹ ਵੀ ਫਿਰ ਲਾਈਟ ਦਾ ਕੱਟ ਵਗੈਰਾ ਲੱਗ ਗਿਆ ਅਤੇ ਤਾਂ ਕਰਕੇ ਸਾਰਾ ਰੂਟੀਨ ਜਿਹੜਾ ਅਪਸੈਟ ਜਿਹਾ ਸੀਗਾ। ਅਤੇ ਮੈਂ ਫਿਰ ਅੱਜ ਗਈ ਸੀਗੀ ਦਵਾਈ ਲੈਣ ਵਾਸਤੇ ਅਤੇ ਡਾਕਟਰ ਨੇ ਲਾਏ ਦੋ ਇੰਜੈਕਸ਼ਨ, ਦਵਾਈ ਦਿੱਤੀ ਅਤੇ ਕਹਿੰਦੇ ਧਿਆਨ ਰੱਖੋ ਖਾਣ ਪੀਣ ਦਾ। ਬਾਕੀ ਇਹ ਆ ਵੀ ਇਹ ਜਿਹੜਾ ਮੌਸਮ ਹੈ ਇਹ ਹੁਣ ਬਦਲ ਰਿਹਾ ਨਾ, ਕਦੇ ਤਾਂ ਵੀ ਠੰਡੀ ਠੰਡੀ ਹਵਾ ਚੱਲਣ ਲੱਗ ਜਾਂਦੀ, ਮੀਂਹ ਆਉਂਦੇ ਆ, ਅਤੇ ਕਦੇ ਹੋ ਜਾਂਦੀ ਬਹੁਤ ਜ਼ਿਆਦਾ ਹੁਮਸ ਗਰਮੀ। ਅਤੇ ਇਸ ਕਰਕੇ ਕੁਛ ਵੀ ਪਤਾ ਨਹੀਂ ਲੱਗ ਰਿਹਾ ਵੀ ਕੋਈ ਠੰਡੀ ਲੱਸੀ ਪੀਏ ਜਾਂ ਦੂਸਰੀ ਲੱਸੀ ਪੀਏ ਜਾਂ ਦੂਜਾ ਪਾਣੀ ਪੀਏ। ਅਤੇ ਇਸ ਕਰਕੇ ਮੋਸਟਲੀ ਬਹੁਤ ਲੋਕਾਂ ਨੂੰ ਇਹ ਪ੍ਰੋਬਲਮ ਹੋ ਰਹੀ ਆ, ਪਾਣੀ ਦੇ ਕਾਰਨ ਟਾਈਫਾਈਡ ਦੀ ਪ੍ਰੋਬਲਮ ਹੋ ਰਹੀ ਹੈ। ਇਸ ਕਰਕੇ ਸਭ ਆਪਦੀ ਸਿਹਤ ਦਾ ਧਿਆਨ ਰੱਖੋ। ਅਤੇ ਬਾਕੀ ਜੇ ਆਪਾਂ ਜ਼ਿਆਦਾ ਵੀ ਡਾਕਟਰਾਂ ਨੂੰ ਦੱਸੀ ਜਾਂਦੇ ਤਾਂ ਡਾਕਟਰ ਕਹਿ ਦਿੰਦੇ ਆ ਅਲਰਜੀ ਟੈਸਟ ਕਰਾ ਲਓ ਹੈ ਨਾ, ਅਤੇ ਫਿਰ ਦੱਸ ਦਿੰਦੇ ਆ ਤੁਹਾਨੂੰ ਹਰਿਆਲੀ ਤੋਂ ਅਲਰਜੀ ਹੋ ਗਈ, ਜਾਂ ਤੁਹਾਨੂੰ ਕਿਸੇ ਖਾਣ ਵਾਲੀਆਂ ਚੀਜ਼ਾਂ ਤੋਂ ਅਲਰਜੀ ਹੋ ਗਈ, ਜਾਂ ਮਿੱਟੀ ਤੋਂ ਅਲਰਜੀ ਹੋ ਗਈ। ਦੇਖੋ ਜੀ, ਆਪਾਂ ਤਾਂ ਉਹ ਪੀੜ੍ਹੀ ਹਾਂ ਜਿਹੜੀ ਇਹਨਾਂ ਦਰਖਤਾਂ 'ਤੇ ਚੜ੍ਹ ਚੜ੍ਹ ਕੇ ਪਲੇ ਹੋਏ ਆ, ਹਰਿਆਲੀਆਂ 'ਚ ਹੀ, ਖੇਤਾਂ 'ਚ ਹੀ ਪਲੇ ਆ ਹੈ ਨਾ। ਅਤੇ ਦੂਸਰਾ ਇਹ ਹੈ ਕਿ ਇਸ ਮਿੱਟੀ ਦੇ ਵਿੱਚ ਹੀ ਖੇਡਦੇ ਰਹੇ ਆ।
ਅਤੇ ਜੇ ਹੁਣ ਆਪਣੀ ਪੀੜ੍ਹੀ ਨੂੰ ਹੀ ਇਸ ਤਰ੍ਹਾਂ ਦੀਆਂ ਐਲਰਜੀਆਂ ਹੋਣ ਲੱਗ ਗਈਆਂ, ਤਾਂ ਆਉਣ ਵਾਲੀ ਪੀੜ੍ਹੀ ਦਾ ਕੀ ਹਾਲ ਹੋਣਾ? ਕਿਉਂਕਿ ਉਹਨਾਂ ਨੇ ਤਾਂ ਜਿਵੇਂ ਕਿ ਬੱਚਿਆਂ ਨੇ ਘਰੇ ਵੀ ਏਸੀਆਂ 'ਚ ਰਹਿਣਾ ਗਰਮੀ 'ਚ, ਫਿਰ ਵੈਨਾਂ 'ਚ ਵੀ ਏਸੀ ਲੱਗੇ ਹੋਣੇ, ਸਕੂਲਾਂ 'ਚ ਵੀ ਏਸੀ ਲੱਗੇ ਹੋਣੇ, ਅਤੇ ਮੋਸਟਲੀ ਜਿਹੜਾ ਟਾਈਮ ਹੈ ਉਹ ਫੋਨਾਂ 'ਤੇ ਡਿਪੈਂਡ ਹੈ ਉਹਨਾਂ ਦਾ, ਹੈ ਨਾ? ਫੋਨਾਂ 'ਤੇ ਹੀ ਮਤਲਬ ਕਿ ਬਿਤਾਉਂਦੇ ਆ। ਅਤੇ ਤਾਂ ਕਰਕੇ ਆ ਵੀ ਹੁਣ ਜੇ ਆਪਣੇ ਵਰਗੀ ਪੀੜ੍ਹੀ ਨੂੰ ਵੀ ਮਤਲਬ ਇੰਨੀ ਪ੍ਰੋਬਲਮ ਹੋਣ ਲੱਗ ਜਾਣਗੀਆਂ, ਤਾਂ ਅਗਾਂਹ ਵਾਲੀਆਂ ਪੀੜ੍ਹੀਆਂ ਨੂੰ ਕੀ ਹੋਊਗਾ? ਅਤੇ ਬਾਕੀ ਵੀ ਆਪਾਂ ਤਾਂ ਐਲਰਜੀ ਵਗੈਰਾ ਟੈਸਟ ਨਹੀਂ ਕਰਾਉਂਦੇ, ਕਿਉਂਕਿ ਡਾਕਟਰਾਂ ਨੇ ਫਿਰ ਗਿਣ ਹੀ ਦੇਣਾ, ਆਹ ਨਾ ਖਾਓ, ਉਹ ਨਾ ਖਾਓ। ਹੁਣ ਜਿੰਨਾ ਕੁ ਦਸ ਪੰਦਰਾਂ ਸਾਲ ਖਾਣਾ ਖਾ ਲਈਏ, ਮੁੜ ਕੇ ਤਾਂ ਫਿਰ ਬੰਦ ਕਰਨਾ ਹੀ ਪੈਂਦਾ ਆ। ਅਤੇ ਇਸ ਕਰਕੇ ਆਪਾਂ ਤਾਂ ਬਸ ਦਵਾਈ ਲੈ ਕੇ ਆ ਗਏ, ਆਪਾਂ ਕੋਈ ਐਲਰਜੀ ਵਗੈਰਾ ਟੈਸਟ ਨਹੀਂ ਕਰਾਈ। ਹਾਂ, ਥੋੜ੍ਹਾ ਜਿਵੇਂ ਡਸਟਿੰਗ ਵਗੈਰਾ ਕਰਦੇ ਆ, ਉਦੋਂ ਧਿਆਨ ਰੱਖ ਲੈਣਗੇ, ਹੈ ਨਾ, ਮੂੰਹ ਵਗੈਰਾ ਕਵਰ ਕਰ ਲਈਏ ਤਾਂ ਚਲੋ ਵਧੀਆ ਰਹਿੰਦਾ, ਕਿਉਂਕਿ ਉਹੀ ਜਿਹੜੀ ਧੂਲ ਮਿੱਟੀ ਆ ਉਹ ਆਪਣੇ ਅੰਦਰ ਜਾਂਦੀ ਹੈ, ਅਤੇ ਇਸ ਕਰਕੇ ਉਹ ਵੀ ਸਭ ਨੂੰ ਧਿਆਨ ਰੱਖਣਾ ਹੀ ਚਾਹੀਦਾ, ਅਤੇ ਮੈਂ ਵੀ ਅੱਗੇ ਤੋਂ ਧਿਆਨ ਰੱਖੂੰਗੀ ਇਸ ਚੀਜ਼ ਦਾ। ਅਤੇ ਚਲੋ ਜੀ, ਇਹ ਸੀਗੀ ਗੱਲਬਾਤ ਜਿਸ ਨਾਲ ਆਪਾਂ ਅੱਜ ਜਿਹੜਾ ਵਲੋਗ ਹੈ ਸਵੇਰ ਦਾ ਬਣਾ ਨਹੀਂ ਸਕੇ। ਬਸ ਮੈਂ ਹੁਣ ਕੁਛ ਗੱਲਾਂ ਬਾਤਾਂ ਕਰਕੇ ਤੁਹਾਨੂੰ ਦੱਸ ਕੇ ਹੀ ਇਹ ਵਲੋਗ ਸ਼ੂਟ ਕਰ ਲਿਆ ਜੀ। ਅਤੇ ਬਾਕੀ ਜਿਹੜਾ ਕੁਛ ਕੱਲ੍ਹ ਵਲੋਗ ਸ਼ੂਟ ਕੀਤਾ ਸੀਗਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਤਾ। ਅਤੇ ਚਲੋ ਜੀ, ਅੱਜ ਵਾਲੇ ਵਲੋਗ ਦਾ ਆਪਾਂ ਕਰ ਰਹੇ ਹਾਂ ਐਂਡ। ਸਾਰਿਆਂ ਨੂੰ ਗੁੱਡ ਨਾਈਟ, ਹੱਸਦੇ ਵਸਦੇ ਰਹੋ ਜੀ, ਸਾਰੇ ਆਪਦੀ ਜ਼ਿੰਦਗੀ ਵਿੱਚ ਖੁਸ਼ ਰਹੇ, ਇਹੀ ਰੱਬ ਰੱਬ ਅੱਗੇ ਅਰਦਾਸ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।